जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 17 ਅਧਿਆਇ ਦੇ 3 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, "ਅਰ ਵੇਖੋ ਜੋ ਮੂਸਾ ਅਤੇ ਏਲੀਆ ਉਸ ਨਾਲ ਗੱਲਾਂ ਕਰਦੇ ਹੋਏ ਉਹਨਾਂ ਨੂੰ ਵਿਖਾਈ ਦਿੱਤੇ।" ਯਹੂਦੀਆਂ ਲਈ ਮੂਸਾ ਆਦਰਯੋਗ ਸ੍ਰੇਸ਼ਟ ਪੁਰਖ ਹੈ, ਕਿਉਂਕਿ ਪਰਮੇਸ਼ਰ ਨੇ ਉਸ ਨੂੰ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਤੋਂ ਛੁਡਾਉਣ, ਵਿਵਸਥਾ ਦੇਣ ਅਤੇ ਵਾਅਦੇ ਦੇ ਦੇਸ਼ ਵਿੱਚ ਪਹੁੰਚਾਉਣ ਲਈ ਚੁਣਿਆ ਸੀ। ਯਾਤਰਾ ਦੇ ਅੰਤ ਵਿੱਚ ਵਾਅਦੇ ਦੇ ਦੇਸ਼ ਪਹੁੰਚਣ ਤੋਂ ਪਹਿਲਾਂ ਮੂਸਾ ਮਰ ਗਿਆ ਅਤੇ ਉਸ ਦੀ ਕਬਰ ਕੋਈ ਨਹੀਂ ਜਾਣਦਾ, ਕਿਉਂਕਿ ਪਰਮੇਸ਼ਰ ਨੇ ਆਪ ਹੀ ਉਸ ਨੂੰ ਮਿੱਟੀ ਦਿੱਤੀ। ਮੂਸਾ ਇਸ ਪਹਾੜ ਉੱਤੇ ਪ੍ਰਭੂ ਯਿਸੂ ਮਸੀਹ ਨਾਲ ਗੱਲਾਂ ਕਰਦੇ ਹੋਏ ਦਿਖਾਈ ਦਿੱਤਾ। ਭਾਵ ਮੂਸਾ ਉਹਨਾਂ ਲੋਕਾਂ ਨੂੰ ਦਰਸਾਉਂਦਾ ਹੈ ਜੋ ਪਾਪ ਦੇ ਕਾਰਨ ਭ੍ਰਿਸ਼ਟ ਹੋਏ, ਨਾਸ਼ ਹੋਏ ਔਰ ਪਰਮੇਸ਼ਰ ਉੱਤੇ ਵਿਸ਼ਵਾਸ ਦੇ ਕਾਰਨ ਪੁਨਰ ਉਥਾਨ ਦੇ ਦਿਨ ਅਵਿਨਾਸ਼ੀ ਨੂੰ ਪਹਿਨ ਲੈਣਗੇ। ਅਰਥਾਤ ਮੂਸਾ ਉਹਨਾਂ ਨੂੰ ਦਰਸਾਉਂਦਾ ਹੈ ਜਿਨ੍ਹਾਂ ਨੇ ਸਲੀਬ ਉੱਤੇ ਬਲੀਦਾਨ ਹੋਏ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਦੇ ਨਾਲ ਮੁਕਤੀ ਪਾਈ ਹੈ ਅਤੇ ਪਾਪ ਦੀ ਸਜ਼ਾ ਅਤੇ ਦੰਡ ਤੋਂ ਬਚ ਗਏ ਹਨ। ਜਦੋਂ ਪ੍ਰਭੂ ਯਿਸੂ ਮਸੀਹ ਆਪਣੀ ਮਹਿਮਾ ਵਿੱਚ ਇਸ ਸੰਸਾਰ ਉੱਤੇ ਰਾਜ ਕਰਨ ਆਵੇਗਾ, ਤਾਂ ਉਹ ਜਿਹੜੇ ਉਸ ਉੱਤੇ ਵਿਸ਼ਵਾਸ ਕਰਕੇ ਉਸ ਵਿੱਚ ਸੌਂ ਗਏ ਹਨ, ਭਾਵ ਮਰ ਗਏ ਹਨ, ਉਹਨਾਂ ਨੂੰ ਵੀ ਆਪਣੇ ਸੰਗ ਮਹਿਮਾ ਵਿੱਚ ਲਿਆਵੇਗਾ। ਵਿਨਾਸ਼ੀ ਦੇਹ ਦੀ ਭ੍ਰਿਸ਼ਟਤਾ ਹਮੇਸ਼ਾ ਲਈ ਮਿਟ ਜਾਵੇਗੀ ਅਤੇ ਉਹ ਅਵਿਨਾਸ਼ੀ ਨੂੰ ਮਹਿਮਾ ਸਹਿਤ ਧਾਰਨ ਕਰ ਲੈਣਗੇ। ਤੁਸੀਂ ਵੀ ਆਪਣੇ ਲਈ ਅਜਿਹੇ ਸੁੰਦਰ ਭਵਿੱਖ ਦਾ ਚੁਣਾਵ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ।